ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਮੈਂ ਦੱਸਿਆ ਸੀ, ਇਨਫਲੇਸ਼ਨ ਨੂੰ ਲੈ ਕੇ ਨਵੀਂ ਰਿਪੋਰਟ ਆਉਣ ਵਾਲੀ ਆ ਤੇ ਜਿੰਨਾ ਕੁ ਖਬਰਾਂ ਆ ਰਹੀਆਂ, ਇਨਫਲੇਸ਼ਨ ਦਾ ਜਿਹੜਾ ਕੀ ਡਾਟਾ ਆ, ਉਹਦੇ ਮੁਤਾਬਕ ਇਨਫਲੇਸ਼ਨ ਵਧੀ ਆ। ਆਪਾਂ ਵੀ ਦੇਖ ਸਕਦੇ ਹਾਂ ਵੀ ਗੈਸ ਦੀਆਂ ਕੀਮਤਾਂ ਫੇਰ ਵੱਧ ਗਈਆਂ ਆ, ਗਰੋਸਰੀ ਦੀਆਂ, ਰੈਂਟ, ਘਰਾਂ ਦੀਆਂ ਕੀਮਤਾਂ 'ਚ ਹਜੇ ਬਾਹਲਾ ਜਿਹੜਾ ਘਾਟਾ ਨਹੀਂ ਹੋਇਆ ਕੋਈ, ਉੱਦਾਂ ਹੀ ਜਿਹੜਾ ਦਿਸ ਰਿਹਾ ਹੈਗਾ। Stock Market ਹਜੇ ਵੀ ਉੱਪਰ ਨੂੰ ਜਾ ਰਹੀ ਹੈਗੀ ਆ। ਤੇ ਇਸ ਹਫਤੇ ਮੀਟਿੰਗ ਹੋਣੀ ਆ, ਉਹਦੇ ਵਿੱਚ ਪਤਾ ਚੱਲੂਗਾ ਫੇਰ ਹੁਣ ਜਿਹੜਾ ਇੰਟਰਸਟ ਰੇਟ ਆ ਉਹ ਘਟੂਗਾ ਜਾਂ ਨਹੀਂ ਘਟੂਗਾ, ਕਿਸ ਤਰ੍ਹਾਂ ਦਾ ਜਿਹੜਾ ਡਾਟਾ ਆਉਂਦਾ ਹੈਗਾ। ਉਧਰੋਂ ਇੱਕ ਇਕੋਨੋਮਿਸਟ ਹੈਗੇ ਹੈਰੀ ਡੈਂਟ। ਸੋ ਇਹ ਸਰੋਤਿਆਂ ਨੂੰ ਦੱਸਦੇ ਜਾਈਏ, ਜੋ ਕੁਝ ਨਿਊਜ਼ 'ਚ ਹੁੰਦਾ ਉਹੀ ਸਾਂਝਾ ਕਰਦੇ ਹਾਂ ਆਪਾਂ, ਅਸੀਂ ਆਪਣੇ ਕੋਲੋਂ ਨਹੀਂ। ਤੇ ਜੇ ਕਿਸੇ ਨੇ ਸਟਾਕ ਲੈਣੇ ਆ, ਨਹੀਂ ਲੈਣੇ ਆ, ਪੂਰੀ ਆਪਣੀ ਰਿਸਰਚ ਦੇਖ ਕੇ ਕਰਿਆ ਕਰੋ। ਆਪਾਂ ਸਿਰਫ ਤੁਹਾਡੇ ਨਾਲ ਜਿਹੜੀ ਖਬਰ ਆ ਉਹ ਸਾਂਝੀ ਕਰ ਸਕਦੇ ਹੈਗੇ ਆ। ਹੈਰੀ ਡੈਂਟ ਇਕੋਨੋਮਿਸਟ ਆ, ਉਹ ਪ੍ਰੈਡਿਕਟ ਕਰ ਰਿਹਾ ਵੀ ਜਿਹੜਾ ਦੋ ਹਜ਼ਾਰ ਅੱਠ 'ਚ ਕ੍ਰਾਈਸਿਸ ਆਇਆ ਸੀ, ਬਹੁਤ ਵੱਡਾ ਕ੍ਰੈਸ਼ ਹੋਇਆ ਸੀ ਮਾਰਕੀਟ ਦਾ, ਬੱਬਲ ਆਫ ਆਲ ਬੱਬਲਸ ਕਰਕੇ ਕਿਹਾ ਜਾਂਦਾ ਸੀ, ਤੇ ਉਹ ਕਹਿੰਦਾ ਵੀ ਹੁਣ ਵੀ ਉੱਦਾਂ ਦਾ ਹੀ ਜਿਹੜਾ ਕ੍ਰੈਸ਼ ਆਊਗਾ, ਸ਼ਾਇਦ ਉਹਦੇ ਨਾਲੋਂ ਵੀ ਜਿਹੜਾ ਵਰਸਟ ਹੋਵੇ।
ਜੀ।
ਹਾਲਾਂਕਿ ਬਹੁਤ ਸਾਰੇ ਇਕੋਨੋਮਿਸਟ ਕਈ ਉਹਦੇ ਨਾਲ ਐਗਰੀ ਵੀ ਨਹੀਂ ਕਰਦੇ ਹੈਗੇ, ਉਹ ਕਹਿੰਦੇ ਮੇਰੇ ਨਾਲ ਐਗਰੀ ਕਰੇ ਜਾਂ ਨਾ, ਪਰ ਜੋ ਕੁਝ ਵਾਪਰਿਆ ਮੈਂ ਉਹਦੇ ਬੇਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਆ ਉਹ ਦੇ ਰਿਹਾ ਹੈਗਾ।
ਜੀ ਬਿਲਕੁਲ।